ਡਾਂਕੀ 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 ਲਾ ਕੇ ਅਮਰੀਕਾ ਗਏ ਇੱਕ ਨੌਜਵਾਨ ਦੇ ਘਰ ਪਹੁੰਚੀ ਮਾੜੀ ਖਬਰ ਅਮਰੀਕਾ ਗਏ ਨੇ ਡਾਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਾ ਹੀ ਉਹਨਾਂ ਨੂੰ ਬਟਾਲਾ ਦਾ ਗੁਰਵਿੰਦਰ ਇਸ ਦੇ ਪਿਤਾ ਪੰਜਾਬ ਰੋਡ 'ਤੇ ਬਤੌਰ ਡਰਾਈਵਰ ਰਿਟਾਇਰ ਹੋਏ ਸੀ ਜੋ ਪੈਸਾ ਮਿਲਿਆ ਉਸ ਦੇ ਨਾਲ ਆਪਣੇ ਪੁੱਤ ਦਾ ਪਵਿੱਖ ਬਣਾਉਣ ਵਾਸਤੇ ਉਸ ਨੂੰ ਡਾਂਕੀ ਦੇ ਜ਼ਰੀਏ ਅਮੇਰਕਾ ਰਵਾਨਾ ਕਰ ਦਿੱਤਾ ਪਰਵਾਰ ਨੂੰ ਉਮੀਦ ਸੀ ਕਿ ਪੁੱਤ ਅਮੇਰਕਾ ਚਾਰਿਆ ਅਮੇਰਕਾ ਪਹੁੰਚੇਗਾ ਤੇ ਸਭ ਕੁਝ ਠੀਕ ਹੋ ਜਾਏਗਾ ਖੁਸ਼ੀਆਂ ਪਰਤਨ ਗਿਆ ਤੇ ਪਰਵਾਰ ਦਾ ਕਰਜ਼ਾ ਵੀ ਉਤਰ ਜਾਏਗਾ ਕਿਉਂਕਿ ਕਰਜ਼ਾ ਵੀ ਚੁਕਾਣਾ ਪਿਆ ਸੀ ਕਿਉਂਕਿ ਡਾਂਕੀਆਂ ਲਾਣੀਆਂ ਕਿਹੜੀਆਂ ਸੌਖੀਆਂ ਨੇ ਪਰ ਅੱਜ पुत वापस नहीं परतिया पर पहुंची एक अजि खबर जिस पूरा परिवार हिल गया यानी कि गुरविंदर ने भी जाके गुरवि तर्ज तैवरी शुरू कर दी पर कैलीफोर्निया सड़क हादसे उसकी मौत हो गई यानी कि डंकी लाके अमेरिका पहुंचने कामयाब भी हो गया पर फिर भी अपने सुपने पूरे करब नहीं हो चुका अपने पिछे अपनी पत्नी ਤੋ ਬੇਟੀਆਂ ਵੀ ਛੱਡ ਗਏ ਆਉ ਤਹਾਨੂੰ ਤਖਨੇ ਪਰਵਾਰ ਤੇ ਕੀ ਬੀਤ ਰਹੀ ਹੈ ਤਨਿਕ ਪੇਲ ਪੰਜਾਬੀ ਟੀਵੀ ਦੇ ਲਈ ਲਾਉ ਪੇਡ ਕੁਛੀ ਦੇ ਰ ਪਰ ਮੇਰਾ ਨਾਮ ਹਰਵਿੰਦਰ ਕੌਰ ਹੈ ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਜਨਾਂ ਦੀ ਉਮਰ तकरीबन 31 ਸਾਲ ਹੈ ਤੇ ਅੱਜ ਤੋਂ ਸਾਢੇ 3 ਸਾਲ ਪਹਿਲਾਂ ਅਮਰੀਕਾ ਗਏ ਨੇ ਡਾਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਾ ਹੀ ਉਹਨਾਂ ਨੂੰ ਅਜੇ ਤਿੰਨ ਸਾਢੇ ਤਿੰਨ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਖਰਚਾ ਗੁਰਜਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੁਣ ਗਾਂ ਸੋਚਿਆ ਸੀ ਬੜਾ ਕੁਝ ਹੋਣਾ ਨੇ ਜੋ ਵਿੱਚੇ ਰਹਿ ਗਿਆ ਏ ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੋਰਡ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਨੂ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਹੀ ਫੋਰਡ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਹੱਡੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਹੀ ਪਰ ਉਹ ਵੀ ਚੱਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ ਛੋਟੇ ਬੱਚੇ ਆ ਇਹਨੂੰ ਇਹੀ ਅਪੀਲ ਆ ਅਮਰੀਕਨ ਅਥਾਰਟੀਜ਼ ਤੋਂ ਤੀਰਵਲ ਨੂੰ ਕਿ ਤੁਸੀਂ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਅਖੀਰ ਵਾਲੇ ਵੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਅਖਰੀਂ ਵੇਖ ਸਕੇ ਬੱਚੇ ਵੇਖ ਸਕਣ ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ ਕਿ ਇਹ ਹੀ ਖੋਦੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਆ ਅਸੀਂ ਆਖਰੀ ਵਾਰ ਇਹ ਕਰਨਾ ਚਾਹੁੰਦੇ ਆ ਅਸੀਂ 3 ਸਾਲ ਵਿੱਚ ਕਦੀ ਨਹੀਂ ਉਹਨੂੰ ਮਿਲੇ ਬੰਦ ਬੋਲ ਛੋਟੇ ਬੱਚੀ ਹੈ ਉਹ ਲੰਬੀ ਹੈ ਹਾਂਜੀ ਅਸੀਂ ਕਿੰਨਾ ਸਮਾਂ ਸਾਰਾ ਮਾਈ ਦਾ ਸਾਧ ਅਸੀਂ ਹਾਂਜੀ ਘਰ ਚੋਂ ਕਮਾਈ ਕਰ ਨਾਲੇ ਚੱਲ ਜੇ ਤਾਂ ਬੜਾ ਫਾਇਦਾ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਲੋ ਸਾਡੇ ਘਰ ਦੇ ਥੰਮ ਹੀ ਗਏ ਤਹਿ ਕੋ ਨਹੀਂ ਵੈਸੇ ਵੀ ਪਰ ਉਦੋਂ ਵੀ ਨਹੀਂ ਰਿਹਾ ਇਹ ਕਾਹੇ ਜੋਕ ਕੇ ਨਹੀਂ ਦੇ ਸਾਡੇ ਘਰ ਹੀ ਮੁੱਦਾ ਪੈ ਗਿਆ ਸਾਡਾ ਕੋਈ ਸਾਰਾ ਹੀ ਨਹੀਂ ਸਾਡਾ ਹੁਣ ਕੋਈ ਘਰੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ ਕੋਹ ਨਹੀਂ ਗੜੀ ਦੇਦਾ ਕੋਹ ਨਹੀਂ ਦੇਦਾ ਹਣੇ ਇਹਦੇ ਪੈਸੇ ਚੁੱਕਦੇ ਹਾਂ ਹਾਂਜੀ ਆਏ ਤੋਂ ਮੈਨੇ ਪੂਰੇ ਲੱਥੇ ਜੇ ਹੁਣ ਕੀਜੀਵਲ ਗੱਲ ਗੱਲ ਹੁੰਦੀ ਕੀ ਕੀ ਜੀਵਲ ਗੱਲ ਗੱਲ ਹੁੰਦੀ ਜੰਦਾ ਇਹ ਹੋਈ ਬ ਖਾਈ ਜਾਂਦਾ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਰੈਂਡ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਅਈ ਸ਼ਾਰੇ ਗੱਲਾਂ ਕਰਦੇ ਅੰਦਰ ਬਹਿ ਕੇ ਮੰਜੇ ਤੇ 9 ਵਜੇ ਤੱਕਰ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਬ ਖਾਲਣ ਡਿਆ ਹੁੰਦਾ ਮਾਤਾ ਆਵੇ ਇਥੇ ਦੀ ਮੈਂ ਨੱਗ ਕੇ ਗਿਆ आवे धुंद किन्नी आ सड़क वेह इधर एदा हा गल सुनाई रोटी राटी खा ली मैं खा ली मैं तू खा ली अ खा ली आना टैम हो गया मैं साढ़े साढ़े नौ हो गए चंगा फिर अह सौ जो बच्चा का ख्याल रखियो ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੁਸੀਂ بڑے ਸੁਪਨੇ ਸਜਾਏ بڑے ਸੁਪਨੇ ਸਜਾਏ ਹੀ بڑے ਸੁਪਨੇ ਸਜਾਏ ਵੀ ਰਾ ਸਾਰੇ ਹੀ ਰਹਿ ਗਏ ਅੱਧ ਚ ਇਹ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ লাইসেনਸ ਲਿਆ ਸੀਗਾ ਜਿਹਨ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਥੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਫਿਰ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਤੇ ਹਾਦਸੇ ਵਿੱਚ ਕੁਝ ਹੋ ਗਿਆ ਆ ਤੇ ਉਹਦੇ ਨਾਲ ਉਹਦੇ ਹਾਲਤ ਬੋਲ ਤਾਂ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲ ਪਹੜਾਈ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਹੈਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉੱਥੇ ਲਾਸ ਵੇਗਸ ਗਏ ਆ ਉਹਦੇ ਕੋਲ ਹਸਪੀਟਲ ਜਦੋਂ ਪਹੁੰਚੇ ਆ ਉੱਥੇ ਤੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਸਵਾਸ ਪੂਰੇ ਹੋ ਜਾਂਦੇ ਹਨ ਅਪੀਲ ਦੇ ਇਹੋ ਹੀ ਹੈ ਵੀ ਜੇ ਦੇ ਉਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜਰੂਰ ਇਹਨਾਂ ਦੇ ਪਰਿਵਾਰ ਨੂੰ ਉਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਊਨਰਲ ਤੇ ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬਾਡੀ ਨੂੰ ਇੱਥੇ ਮੰਗਵਾ ਲਈਏ ਸਾਡੀ ਕਿਦੋਂ ਇੰਨੀ ਪਹੁੰਚ ਨਹੀਂ ਹੈਗੀ ਵੀ ਇਹਨਾਂ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬਾਡੀ ਤਾਂ ਇੱਥੇ ਮੰਗਵਾ ਲਈ ਹੈ ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਤੇ ਉਹਦੇ ਲਈ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ